ਮਾਮਲਾ ਫਤਿਹਗੜ ਚੂੜੀਆਂ ਦੇ ਪਿੰਡ ਰੂਪੋਵਾਲੀ 'ਚ ਹੋਏ ਗੋਲੀਕਾਂਡ ਦਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵਫਦ ਆਰੋਪੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਮਿਲਿਆ ਐਸਐਚਓ ਨੂੰ। ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਕੀਤੀ ਮੰਗ, ਆਰੋਪੀਆਂ ਨੂੰ ਜਲਦੀ ਕੀਤਾ ਜਾਵੇਗਾ ਗ੍ਰਿਫਤਾਰ, ਕਿਹਾ ਐਸਐਚਓ ਨੇ। ਬੀਤੇ ਦਿਨੀ ਥਾਣਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਰੂਪੋਵਾਲੀ ਵਿਖੇ ਜੋ ਗੋਲੀਕਾਂਡ ਵਾਪਰਿਆ ਸੀ, ਜਿਸ ਵਿੱਚ ਕਰਨੈਲ ਸਿੰਘ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਸੀ, ਜਿਸ ਨੂੰ ਲੈ ਕੇ ਥਾਣਾ ਫਤਿਹਗੜ੍ਹ ਚੂੜੀਆਂ ਪੁਲਿਸ ਵੱਲੋਂ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਸਮੇਤ ਛੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਸੀ ਅਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਂਵਾਲੀ, ਸਕੱਤਰ ਦਲਜੀਤ ਸਿੰਘ ਚਿੱਤੌੜਗੜ੍ਹ ਅਤੇ ਪਰਿਵਾਰਕ ਮੈਂਬਰ ਡਾਕਟਰ ਹਰਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਵਫਦ ਅੱਜ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਐਸਐਚਓ ਕਰਨਦੀਪ ਸਿੰਘ ਨੂੰ ਮਿਲਿਆ ਅਤੇ ਵਫਦ ਵੱਲੋਂ ਮੰਗ ਕੀਤੀ ਗਈ ਕਿ ਸਾਬਕਾ ਸਰਪੰਚ ਬਲਵਿੰਦਰ ਸਿੰਘ ਸਮੇਤ ਛੇ ਉਹਨਾਂ ਆਰੋਪੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ, ਜਿਨ੍ਹਾਂ ਵੱਲੋਂ ਕਰਨੈਲ ਸਿੰਘ ਨੂੰ ਗੋਲੀ ਮਾਰੀ ਗਈ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਾਜ਼ਰ ਸਨ। ਇਸ ਸੰਬੰਧੀ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਰਨਦੀਪ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਆਰੋਪੀਆਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਬੀਤੇ ਕੱਲ ਥਾਣਾ ਫਤਿਹਗੜ੍ਹ ਚੂੜੀਆਂ ਅਧੀਨ ਪੈਂਦੇ ਪਿੰਡ ਰੂਪੋਵਾਲੀ 'ਚ ਸਾਬਕਾ ਸਰਪੰਚ ਵੱਲੋਂ ਗੋਲੀ ਚਲਾਈ ਗਈ ਸੀ, ਜਿਸ ਨਾਲ ਅ, ਕਰਨੈਲ ਸਿੰਘ ਅ, ਜਿਹੜੇ ਨਾਮਕ ਵਿਅਕਤੀ ਹਨ, ਉਹ ਅ, ਜ਼ਖਮੀ ਹੋ ਸਨ ਜ਼ਖਮੀ ਹੋਏ ਸਨ ਤੇ ਜਿਨ੍ਹਾਂ ਨੂੰ ਅ, ਇਲਾਜ ਲਈ ਅੰਮ੍ਰਿਤਸਰ ਦਾਖਲ ਕਰਾਇਆ ਗਿਆ ਤੇ ਅ, ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਲਖਵਿੰਦਰ ਸਿੰਘ ਮੰਜਿਆਂਵਾਲੀ ਤੇ ਅ, ਦਲਜੀਤ ਸਿੰਘ ਜਿਹੜੇ ਨੇ, ਉਹ ਇੱਥੇ ਆਪਣੇ ਸਾਥੀਆਂ ਨਾਲ ਥਾਣਾ ਫਤਿਹਗੜ੍ਹ ਚੂੜੀਆਂ ਪਹੁੰਚੇ ਆ ਤੇ ਉਹਨਾਂ ਵੱਲੋਂ ਇੱਥੇ ਐਸਐਚਓ ਨੂੰ ਮਿਲ ਕੇ ਮੰਗ ਕੀਤੀ ਗਈ ਆ ਕਿ ਜਿਹੜੇ ਅ, ਮੁਲਜ਼ਮ ਨੇ ਇਹ ਗੋਲੀ ਚਲਾਉਣ ਵਾਲੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ। ਤੁਹਾਨੂੰ ਦੱਸ ਦਈਏ ਕਿ ਛੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਤੇ ਪਰ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਲਖਵਿੰਦਰ ਸਿੰਘ ਅਤੇ ਦਲਜੀਤ ਸਿੰਘ ਜਾਂ ਹੋਰ ਜਿਹੜੇ ਇਹਨਾਂ ਦੇ ਸਾਥੀ ਨੇ, ਗੱਲਬਾਤ ਕਰਦੇ।
ਇੱਕੀ ਮਈ ਦੀ ਰਾਤ ਨੂੰ ਕਰਨੈਲ ਸਿੰਘ, ਜਿਹੜਾ ਸਾਡੀ ਜਥੇਬੰਦੀ ਦਾ ਬਲਾਕ ਦਾ ਮੈਂਬਰ ਆ, ਉਹ ਕਿਤੇ ਮਤਲਬ ਜਿਹੜਾ ਸਾਬਕਾ ਸਰਪੰਚ ਆ ਉਹਦੇ ਨਾਲ ਕੋਈ ਮਾੜਾ ਮੋਟਾ ਪਹਿਲੋਂ ਤਕਰਾਰ ਹੋਇਆ ਸੀ ਗੁਰ- ਗੁਰਦੁਆਰੇ ਦੀ ਕਮੇਟੀ ਨੂੰ ਲੈ ਕੇ। ਉਸ ਤੋਂ ਬਾਅਦ ਮਾੜੀ ਮੋਟੀ ਗੱਲ ਹੋਣ ਤੋਂ ਬਾਅਦ ਇਹ ਦੋਵੇਂ ਧਿਰਾਂ ਮਤਲਬ ਆਪੋ ਆਪਣੇ ਘਰੇ ਚਲੇ ਗਈਆਂ। ਇਹ ਕਰਨੈਲ ਸਿੰਘ ਦਾ ਜਿਹੜਾ ਪਰਿਵਾਰ ਸੀ ਵੀ ਆਪਣੇ ਘਰੇ ਸੁੱਤਾ ਸੀ ਆਰਾਮ ਨਾਲ। ਦੂਜੀ ਧਿਰ ਜਿਹੜੀ ਆ, ਮਤਲਬ ਸਾਬਕਾ ਸਰਪੰਚ ਆਪਣਾ, ਉਹਦਾ ਨਾਂ ਹੈਗਾ ਵਾ ਪਲਵਿੰਦਰ ਸਿੰਘ, ਉਹ ਪੂਰੀ ਯੋਜਨਾ ਬਣਾ ਕੇ ਹਥਿਆਰਬੰਦ ਬੰਦੇ ਨਾਲ ਲਿਆ ਕੇ ਇਹਨਾਂ ਦੇ ਘਰ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਮਤਲਬ ਕਰਨੈਲ ਸਿੰਘ ਦੇ ਮਤਲਬ ਉਹਨੇ ਆਪਣੇ ਰਵਾਲ ਨਾਲ ਵਾਲ ਨਾਲ ਸਿੱਧੀ ਜਿਹੜੀ ਗੋਲੀ ਉਹਦੇ ਮੱਥੇ 'ਚ ਮਾਰੀ ਹੈ। ਹਾਲਾਂਕਿ ਜਿਹੜਾ ਹੈ ਕਿ ਬਹੁਤ ਖਤਰਨਾਕ ਚੀਜ਼ ਹੈ ਵੀ ਜੇ ਬੰਦੇ ਨੂੰ ਡਰਾਉਣਾ ਡਰਾਉਣਾ ਉਹਦੇ ਪੈਰਾਂ ਪੂਰਾਂ 'ਚ ਮਾਰੋ, ਯਾਨੀ ਕਤਲ ਕਰਨ ਦੇ ਇਰਾਦੇ ਦੇ ਨਾਲ ਉਹਨਾਂ ਜਿਹੜੀ ਗੋਲੀ ਮਾਰੀ ਆ, ਜਿਹੜੀ ਕਿ ਬਹੁਤ ਘਟਨਾ ਮਾੜੀ ਗੱਲ ਹੋਈ ਆ, ਕਿਉਂਕਿ ਮੁਖੀ ਰਿਹਾ ਉਹ ਬੰਦਾ, ਪਿੰਡ ਦਾ ਸਰਪੰਚ ਰਿਹਾ। ਜੇ ਪਿੰਡ ਦੇ ਸਰਪੰਚ ਹੀ ਇਹੋ ਜਿਹੇ ਮਤਲਬ ਹਰਕਤਾਂ ਕਰਨਗੇ ਤੇ ਲੋਕ ਜਿਹੜੇ ਇਨਸਾਫ ਕਿੱਥੋਂ ਲੈਣਗੇ? ਅੱਜ ਅਸੀਂ ਡੈਪੂਟੇਸ਼ਨ, ਇਹਨਾਂ ਨੇ ਗੋਲੀ ਮਾਰ ਕੇ ਕਰਨੈਲ ਸਿੰਘ ਨੂੰ, ਆਪ ਜਿਹੜਾ ਬੰਦਾ ਸ਼ਰਲੇ ਮਾਰ ਕੇ ਉਹ ਦਾਖਲ ਹੋਇਆ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ। ਅੱਜ ਅਸੀਂ ਸੁਪਰਡੈਂਟ ਨੂੰ ਮਿਲ ਕੇ ਆਏ ਆ ਤੇ ਉਹਨੂੰ ਕਹਿ ਕੇ ਆਏ ਆ ਵੀ ਇਹ ਬੰਦਾ ਜਿਹੜਾ ਜਾਣਬੁੱਝ ਕੇ ਸੱਟ ਲਾ ਕੇ ਜਿਹੜਾ ਇੱਥੇ ਦਾਖਲ ਹੋਇਆ ਵਾ, ਇਹਨੂੰ ਡਿਸਚਾਰਜ ਕੀਤਾ ਜਾਏ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਗਲਤ ਜਿਹੜਾ ਪਰਚਾ ਨਹੀਂ ਕੱਟਾਂਗੇ। ਤੇ ਹੁਣ ਅਸੀਂ ਐਸਐਚਓ ਨੂੰ ਮਿਲੇ ਆ ਫਤਿਹਗੜ੍ਹ ਚੂੜੀਆਂ ਨੂੰ ਵੀ ਬੰਦੇ ਅਰੈਸਟ ਕਿਉਂ ਨਹੀਂ ਕਰਦੇ। ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਵੀ ਕੁਝ ਹੀ ਇਹ- ਇੱਕ ਦੋ ਦਿਨਾਂ ਦੇ ਵਿੱਚ ਬੰਦੇ ਜਿਹੜੇ ਸਾਰੇ ਅਸੀਂ ਅਰੈਸਟ ਕਰਾਂਗੇ। ਪਰ ਜੇ ਇੱਧਰੋਂ ਨਹੀਂ ਅਰੈਸਟ ਕਰਦੇ ਤੇ ਇਹਨੂੰ ਦੇਰੀ ਲਾਉਂਦੇ ਆ, ਬਹੁਤ ਖਤਰਨਾਕ ਘਟਨਾ ਵਾਪਰੀ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਰਿਵਾਰ ਨੂੰ ਲੈ ਕੇ ਵੱਡਾ ਜਿਹੜਾ ਐਕਸ਼ਨ ਕਰਾਂਗੇ। ਉਹ ਸਾਨੂੰ ਆਸ ਲੱਗਦੀ ਇਹਨਾਂ ਦੇ ਰਵੱਈਏ ਤੋਂ ਵੀ ਇਹ ਛੇਤੀ ਜਿਹੜੇ ਬੰਦੇ ਮਤਲਬ ਗ੍ਰਿਫਤਾਰ ਕਰਨਗੇ। ਜੇ ਨਹੀਂ ਕਰਨਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਆਪਾਂ ਵੱਡਾ ਐਕਸ਼ਨ ਜਿਹੜਾ ਉਹ ਕਰਾਂਗੇ।
ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਵੀ ਅ, ਗ੍ਰਿਫਤਾਰੀ ਹੋਊਗੀ?
ਹਾਂਜੀ ਹਾਂਜੀ, ਉਹ ਕਹਿੰਦੇ ਵੀ ਅਸੀਂ ਛਾਪੇਮਾਰੀ ਕਰ ਰਹੇ ਹਾਂ, ਵੀ ਹਾਲੇ ਉਹ ਭਗੌੜੇ ਆ। ਅਸੀਂ ਕਿਹਾ ਵੀ ਜਿੱਦਣ ਤੁਸੀਂ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਫੜਨਾ ਹੁੰਦਾ, ਇੱਕੇ ਰਾਤ ਇੱਕੋ ਟਾਈਮ ਤੇ ਸਾਰੇ ਬੰਦੇ ਗ੍ਰਿਫਤਾਰ ਕਰ ਲੈਂਦੇ ਹੋ, ਇਹ ਜਿਹੜੇ ਅਪਰਾਧੀ ਇਹ ਕਿਉਂ ਨਹੀਂ ਫੜਦੇ ਤੁਸੀਂ? ਇਸ ਕਰਕੇ ਉਹਨਾਂ ਨੂੰ ਜਵਾਬ ਨਹੀਂ ਆਇਆ ਤੇ ਉਹ ਕਹਿੰਦੇ ਵੀ ਸਾਨੂੰ ਥੋੜ੍ਹਾ ਟਾਈਮ ਦਿਓ। ਇਸ ਕਰਕੇ ਉਹਨਾਂ ਨੇ ਟਾਈਮ ਮੰਗਿਆ ਤੇ ਆਪਾਂ ਉਹ ਵੇਟ ਕਰਾਂਗੇ।
ਅੱਜ ਅਸੀਂ ਐਸਐਚਓ ਸਾਹਿਬ ਨੂੰ ਡੈਪੂਟੇਸ਼ਨ ਮਿਲੇ ਆ, ਕਿਉਂਕਿ ਜਿੰਨੀਆਂ ਵੀ ਵਾਰਦਾਤਾਂ ਹੋਣ ਰਹੀਆਂ ਨੇ ਅੱਜ ਦੇ ਹਾਲਾਤਾਂ ਦੇ ਮੁਤਾਬਕ ਕੋਈ ਕਿਸੇ ਬੰਨੇ ਕਿਸੇ ਨੂੰ ਇਨਸਾਫ ਵਾਲੀ ਤੇ ਗੱਲ ਨਹੀਂ ਗੀ ਹੈਗੀ ਕਿ ਨੂੰ ਇਨਸਾਫ ਮਿਲ ਜੇ।
ਹੁਣ ਵੀ ਅੰਦਰ ਬੈਠੇ
ਜਦੋਂ ਹੁਣ ਵੀ ਮਤਲਬ ਆ ਗੱਲਾਂ ਜਿਹੜੀਆਂ ਅਸੀਂ ਅੱਜ ਅੰਮ੍ਰਿਤਸਰ ਹੋ ਕੇ ਆਏ ਆ, ਐਸਐਮ ਨੂੰ ਮਿਲ ਕੇ ਆਏ ਆ ਤੇ ਇੱਥੇ ਵੀ ਐਸਐਚਓ ਨੂੰ ਮਿਲੇ ਆ, ਹਾਲੇ ਸਾਨੂੰ ਵਿਸ਼ਵਾਸ ਤੇ ਦਵਾਤਾ, ਪਰ ਸਾਨੂੰ ਇੰਨਾ- ਇੰਨਾ ਯਕੀਨ ਨਹੀਂ ਹੈਗੀ ਜਾਂ ਉਹ ਕੋਈ ਅ, ਕਾਰੋਬਾਰ ਕਰਨ, ਕਿਉਂਕਿ ਉਹ ਸਿਆਸੀ ਦਬਾਅ ਇਹਨਾਂ ਦੇ ਜ਼ਿਆਦਾ ਹੁੰਦੇ ਨੇ, ਇਹਨਾਂ ਦੀ ਕਈ ਮਜਬੂਰੀਆਂ ਹੋ ਜਾਂਦੀਆਂ ਨੇ। ਇਸ ਕਰਕੇ ਹਾਲਾਤਾਂ ਦੇ ਮੁਤਾਬਕ ਅੱਜ ਆ ਹੁਣ ਵੀ ਇੱਥੇ ਸ਼ਰੇਆਮ ਇੱਥੇ ਕਤਲ ਹੋਇਆ ਸੜਕ ਤੇ, ਤੇ ਉਹ ਅ, ਅੱਜ ਉਹ ਪਰਿਵਾਰ ਨੇ ਜੇ ਆਖਿਆ ਵੀ ਆਹ ਮੁਲਜ਼ਮ ਬੈਠਾ ਵਾ, ਉਹਨੂੰ ਮੁਲਜ਼ਮ ਦੀ ਜਿਹੜੀ ਅਰੈਸਟ ਪਾਉਣ ਤੋਂ ਬ- ਬਜਾਏ ਉਹਨੂੰ ਸਗੋਂ ਉਲਟ ਦਬਕੇ ਮਾਰੇ ਜਾ ਰਹੇ ਵੀ ਅਸੀਂ ਤੁਹਾਡੇ ਤੇ ਅਰੈਸਟ, ਮਤਲਬ ਤੁਹਾਡੀ ਅਰੈਸਟ ਪਾਉਣੀ ਆ ਕਿਉਂਕਿ ਤੁਸੀਂ ਧੱਕਾ ਕੀਤਾ, ਉਹਨੂੰ ਫੜੇ, ਉਹਨੂੰ ਘੇਰਿਆ ਕਿਉਂ, ਫੜਿਆ ਕਿਉਂ, ਇਹੋ ਜਿਹੀਆਂ ਗੱਲਾਂ ਆ ਰਹੀਆਂ। ਇਸ ਕਰਕੇ ਅੱਜ ਜਿਹੜਾ ਮੁਲਜ਼ਮ ਆ ਉਹ ਸ਼ਰੇਆਮ ਘੁੰਮ ਰਿਹਾ ਵਾ ਤੇ ਜਿਹੜੇ ਵਿਚਾਰੇ ਲੋਕ ਆਮ ਲੋਕ ਨੇ ਉਹਨਾਂ ਦਾ ਜੀਣਾ ਜਿਹੜਾ ਵਾ ਬਹੁਤ ਮੁਸ਼ਕਲ ਹੋਇਆ ਹੋਇਆ। ਇਸ ਕਰਕੇ ਅਸੀਂ ਅਸੀਂ ਇਹ ਚਾਹੁੰਦੇ ਹਾਂ ਵੀ ਜੇ- ਜਿਹੜੇ ਇਹ ਜਿਹੜੇ ਰੂਪੋਵਾਲੀ ਵਾਰਦਾਤ ਹੋਈ ਆ, ਉਹਦੇ ਵਿੱਚ ਜਿਹੜੇ ਜਿਹਨੇ ਅਸਲੇ ਵਾਲੇ ਜਿੰਨੇ ਵੀ ਉੱਥੇ ਹੈਗੇ ਨੇ ਬੰਦੇ, ਉਹਨਾਂ ਸਾਰੇ ਲਾਇਸੈਂਸ ਜਿਹੜੇ ਰੱਦ ਕੀਤੇ ਜਾਣ, ਕਿਉਂਕਿ ਇਹ ਹਥਿਆਰ ਜਿਹੜੇ ਨੇ ਇਹ ਕੋਈ ਥੋੜ੍ਹਾ ਬਹੁਤ ਆਪਣੀ ਸੇਫਟੀ ਵਾਸਤੇ, ਇਹ ਨਹੀਂ ਹੁੰਦੇ ਵੀ ਸ਼ਿਕਾਰ ਖੇਡਣ ਵਾਲਿਆਂ ਨੂੰ ਜਿਹਨੂੰ ਮਰਜ਼ੀ ਸ਼ਿਕਾਰ ਕਰ ਦਿੱਤਾ। ਇਹ ਅੱਜ ਅੱਜ ਦੇ ਹਾਲਾਤਾਂ ਨੂੰ ਕੁਝ ਨਾ ਕੁਝ ਸਾਨੂੰ ਸਰਕਾਰ ਨੂੰ ਸੋਚਣਾ ਚਾਹੀਦਾ, ਕੁਝ ਸਾਨੂੰ ਇਕੱਠੇ ਹੋ ਕੇ ਜਥੇਬੰਦ ਬਣਾ ਹੋ ਕੇ ਇਕੱਠਿਆਂ ਹੋਣ ਦੀ ਲੋੜ ਵਾ, ਕਿਉਂਕਿ ਜਿੰਨਾ ਚਿਰ ਆਪਾਂ ਜਥੇਬੰਦ ਨਹੀਂ ਹੁੰਦੇ ਓਨਾ ਚਿਰ ਲੜਾਈ ਨਹੀਂ ਲੜੀ ਜਾਣੀ। ਇਕੱਲੇ ਇਕੱਲੇ ਆ ਸਾਡੇ ਵੀਰ ਬੈਠੇ ਨੇ, ਹਾਲੇ ਤੱਕ ਪੁਲਿਸ ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਹੀ। ਇਸ ਕਰਕੇ ਮੈਂ ਇਹ ਚਾਹੁੰਦਾ ਹਾਂ ਕਿ ਸਾਨੂੰ ਆਉਣ ਵਾਲੇ ਸਮੇਂ ਜਿਹੜਾ ਵਾ ਜਥੇਬੰਦ ਹੋ ਕੇ ਸਾਨੂੰ ਇਕੱਠਿਆਂ ਹੋ ਕੇ ਆਪਣੀ ਲੜਾਈ ਲੜਨੀ ਪੈਣੀ ਹੈ, ਸਾਨੂੰ ਆਪਣੀ ਲੜਾਈ ਆਪ ਹੀ ਲੜਨੀ ਪੈਣੀ ਹੈ।
ਉਹ ਸਾਡੇ ਜਿਹੜੇ ਬ੍ਰਦਰ ਸੀ, ਉਹ ਵੀ ਕਿਸਾਨ ਯੂਨੀਅਨ ਦੇ ਆਗੂ ਰਹੇ ਨੇ, ਬਲਾਕ ਦੇ ਮੈਂਬਰ ਨੇ ਪ੍ਰਧਾਨ ਸਾਹਿਬ ਦੇ ਨਾਲ। ਤੇ ਪ੍ਰਧਾਨ ਸਾਹਿਬ ਉਹਨੇ ਅੱਜ ਹਮਦਰਦੀ ਪ੍ਰਗਟਾਉਂਦੇ ਹੋਏ ਉਹਨਾਂ ਦਾ ਪਤਾ ਲੈਣ ਗਏ ਸੀ। ਨਾਲ ਇਹਨਾਂ ਨੇ ਆਪਣੇ ਗੁਰੂ ਨਾਨਕ ਹਸਪੀਟਲ ਦੇ ਜਿਹੜੇ ਸੁਪਰਡੈਂਟ ਸਾਹਿਬ ਵੀ ਉਹਨਾਂ ਨੂੰ ਮਿਲੇ ਨੇ। ਉਹਨਾਂ ਨੇ ਨਾ ਆਖਿਆ ਵੀ ਜਿਹੜਾ ਇਹ ਬੰਦਾ ਦਾਖਲ ਹੋਇਆ ਹੈ, ਆਪ ਸ਼ਰੇ ਮਾਰ ਕੇ ਦਾਖਲ ਹੋਇਆ ਵਾ, ਤੇ ਉਹਨਾਂ ਨੇ ਪੂਰਨ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਕਰਾਂਗੇ ਬਿਲਕੁਲ ਅਸਲੀਅਤ ਰਿਪੋਰਟ ਦੇਵਾਂਗੇ ਤੇ ਤੁਹਾਡੇ ਨਾਲ ਇਨਸਾਫ ਹੋਵੇਗਾ। ਜੇ ਨਹੀਂ ਇਨਸਾਫ ਹੋ ਗਿਆ ਤਾਂ ਅਸੀਂ ਬੋਰਡ ਵੀ ਬਹਾਲ ਦਾਂਗੇ। ਇਸ ਕਰਕੇ
ਤੇ ਛੇ ਜਣਿਆਂ ਤੇ ਪਰਚਾ ਦਰਜ ਹੋਈ ਆ, ਅਰੈਸਟ ਹੋਈ ਕਿ ਨਹੀਂ?
ਛੇ ਜਣਿਆਂ ਦੇ ਪਰਚਾ ਦਰਜ ਹੈ। ਨਹੀਂ ਜੀ, ਅਜੇ ਤੱਕ ਉਹ ਦੇ ਜਿਹੜਾ ਦਾਖਲ ਆ ਉਹਦੇ ਆਂਦੇ ਵੀ ਅਸੀਂ ਅਰੈਸਟ ਲਾਈ ਉਹਦੇ ਨਾਲ ਦੁਆਲੇ ਗਾਰਡ, ਅਜੇ ਹੋਰ ਕਿਸੇ ਤੇ ਅਰੈਸਟ ਨਹੀਂ ਹੋਈ ਤੇ ਕੋਈ ਅਜੇ ਕਿਸੇ ਤੇ ਰੇਡ ਨਹੀਂ ਕੀਤਾ ਜੀ।
ਕਰ ਲੱਗੀ ਹੈ।
ਜਿਹੜੇ ਅਪਰਾਧੀ ਉਹ ਸ਼ਰੇਆਮ ਘੁੰਮ ਰਹੇ ਨੇ, ਕਈਆਂ ਡੇਰਿਆਂ ਤੇ, ਕਈਆਂ ਘਰਾਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਨੇ। ਤੇ ਅਸੀਂ ਤੇ ਕਰਨੈਲ ਸਿੰਘ ਦੀ ਹਾਲਾਤ ਅਜੇ ਸੀਰੀਅਸ ਆ, ਉਹ ਅਜੇ ਆਪਣੇ ਬਿਆਨ ਦੇਣ ਦੇ ਲਾਇਕ ਨਹੀਂ।
ਕਰਨੈਲ ਸਿੰਘ ਕਰਨੈਲ ਸਿੰਘ ਦੀ ਹਾਲਾਤ ਕਿੱਦਾਂ?
ਤੇ ਯੂਨੀਅਨ ਵਾਲੇ ਵੀ ਸਾਰੇ ਮਿਲ ਕੇ ਆਏ, ਵੇਖ ਕੇ ਆਏ ਆ। ਇਸ ਕਰਕੇ ਉਹਨਾਂ ਦਾ ਅੱਜ ਦੁਬਾਰਾ ਫੇਰ ਇੱਕ ਟੈਸਟ ਹੋਣਾ, ਉਹ ਤੋਂ ਪਤਾ ਲੱਗੇਗਾ ਕੀ ਪੋਜੀਸ਼ਨ ਹੈ ਉਹਨਾਂ ਦੀ ਸਿਹਤ। ਅਸੀਂ ਇਹੋ ਪੁਰਜੋਰ ਸਿਫਾਰਿਸ਼ ਕਰਾਂਗੇ ਸਰਕਾਰ ਨੂੰ ਵੀ ਅਪਰਾਧੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅੰਦਰ ਦਿੱਤਾ ਜਾਵੇ ਤੇ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਉਹ ਰੱਦ ਕੀਤੇ ਜਾਣ।
ਛਾਪੇਮਾਰੀ ਚੱਲ ਰਹੀ ਹੈ, ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।